ਸਤਿ ਸ੍ਰੀ ਅਕਾਲ ਜੀ, ਸਾਡਾ ਪੰਜਾਬ ਉੱਨੀ ਦੇਖ ਰਹੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਰਾਜਵੀਰ। ਅੱਜ ਬਾਈ ਨਵੰਬਰ, ਦਿਨ ਸ਼ਨੀਵਾਰ ਹੈ ਤੇ ਸਵੇਰ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ ਲੈ ਕੇ ਹਾਜ਼ਰ ਹਾਂ ਤੁਹਾਡੇ ਨਾਲ। ਤਾਂ ਆਓ ਸ਼ੁਰੂਆਤ ਕਰ ਲੈਂਦੇ ਹਾਂ ਜੀ ਆਪਾਂ ਦਿਨ ਭਰ ਦੀ ਪਹਿਲੀ ਖਬਰ ਦੀ। ਮੱਛੀ ਪਾਲਣ ਨੂੰ ਲਾਹੇਵੰਦ ਧੰਦਾ ਬਣਾਉਣ ਲਈ ਸਰਕਾਰ ਸਰਗਰਮ, ਖੁੱਡੀਆਂ ਵੱਖ-ਵੱਖ ਪ੍ਰੋਜੈਕਟਾਂ ਲਈ ਚਾਲੀ ਤੋਂ ਸੱਠ ਫੀਸਦੀ ਤੱਕ ਦਿੱਤੀ ਜਾ ਰਹੀ ਹੈ ਸਬਸਿਡੀ। ਖੁੱਡੀਆਂ ਨੇ ਦੱਸਿਆ ਕਿ P M M S Y ਰਾਹੀਂ ਮੱਛੀ ਪਾਲਣ ਵਿਭਾਗ ਪਹਿਲਾਂ ਹੀ ਛੇ ਸੌ ਤਿਰਾਸੀ ਲਾਭਪਾਤਰੀਆਂ ਨੂੰ ਇਕੱਤੀ ਦਸ਼ਮਲਵ ਜ਼ੀਰੋ ਚਾਰ ਕਰੋੜ ਰੁਪਏ ਸਬਸਿਡੀ ਵਜੋਂ ਪ੍ਰਦਾਨ ਕਰ ਚੁੱਕਾ ਹੈ। ਇਹ ਵਿੱਤੀ ਸਹਾਇਤਾ ਮੱਛੀ ਤੇ ਝੀਂਗਾ ਪਾਲਣ ਲਈ ਨਵੇਂ ਤਲਾਅ, recirculating aquaculture system, biofloc unit, fish feed ਮਿੱਲਾਂ ਅਤੇ ਮੱਛੀ ਤੇ ਮੱਛੀ ਉਤਪਾਦਾਂ ਦੀ ਢੋਆ ਢੁਆਈ ਲਈ ਵਾਹਨਾਂ ਸਮੇਤ ਕਈ ਤਰ੍ਹਾਂ ਦੀਆਂ ਪਹਿਲਕਦਮੀਆਂ ਨੂੰ ਕਵਰ ਕਰਦੀ ਹੈ। ਸ਼ੁਰੂਆਤ ਕਰ ਲੈਂਦੇ ਹਾਂ ਜੀ ਅਗਲੀ ਖਬਰ ਦੀ। ਮਾਨ ਸਰਕਾਰ ਦੀ ਭਵਿੱਖ ਦੀ ਗਾਰੰਟੀ, ਤਿੰਨ ਤੋਂ ਉੱਨੀ ਸਾਲ ਦੀ ਉਮਰ ਦੇ ਹਰ ਬੱਚੇ ਨੂੰ ਮਿਲੇਗੀ ਸਿੱਖਿਆ ਦੀ ਰੌਸ਼ਨੀ। ਦੋ ਹਜ਼ਾਰ ਛੱਬੀ ਸਤਾਈ ਸਿੱਖਿਆ ਯੋਜਨਾ ਲਈ ਘਰ ਘਰ ਸ਼ੁਰੂ ਹੋਇਆ ਸਰਵੇਖਣ। ਸਿੱਖਿਆ ਵਿਭਾਗ ਦੇ ਅਧਿਕਾਰੀਆਂ ਦੇ ਅਨੁਸਾਰ ਸਹੀ ਅਤੇ ਪ੍ਰਮਾਣਿਤ ਡੇਟਾ ਦੀ ਉਪਲਬਧਤਾ ਭਵਿੱਖ ਦੇ ਦਖਲ ਅੰਦਾਜ਼ੀ ਪ੍ਰੋਗਰਾਮਾਂ, ਰਿਹਾਇਸ਼ੀ ਸਕੂਲਾਂ ਅਤੇ ਵਿਸ਼ੇਸ਼ ਸਿਖਲਾਈ ਕੇਂਦਰਾਂ ਦੀ ਯੋਜਨਾ ਬਣਾਉਣ ਵਿੱਚ ਇੱਕ ਮਹੱਤਵਪੂਰਨ ਭੂਮਿਕਾ ਨਿਭਾਏਗੀ। ਇਸ ਸਰਵੇਖਣ ਨੂੰ ਪੰਜਾਬ ਵਿੱਚ ਸਿੱਖਿਆ ਨੂੰ ਦਰਪੇਸ਼ ਚੁਣੌਤੀਆਂ ਨੂੰ ਸਮਝਣ ਅਤੇ ਹੱਲ ਕਰਨ ਲਈ ਇੱਕ ਜ਼ਰੂਰੀ ਬੇਸਲਾਈਨ ਅਭਿਆਸ ਮੰਨਿਆ ਜਾਂਦਾ ਹੈ। ਸ਼ੁਰੂਆਤ ਕਰ ਲੈਂਦੇ ਹਾਂ ਜੀ ਆਪਾਂ ਅਹਿਮ ਖਬਰ ਦੀ। ਵੀਹ ਸਾਲ ਪੁਰਾਣੇ ਵਾਹਨਾਂ ਦੀ ਫਿਟਨੈਸ ਟੈਸਟ ਫੀਸ 'ਚ ਪੰਦਰਾਂ ਗੁਣਾ ਤੱਕ ਵਾਧਾ ਹੋਇਆ। ਦੇਖੋ ਹੁਣ ਕੀ ਹੋਣਗੇ ਦੇਸ਼ ਭਰ 'ਚ ਨਵੇਂ ਰੇਟ। ਦਸ ਤੋਂ ਵੀਹ ਸਾਲ ਪੁਰਾਣੇ ਨਿੱਜੀ ਵਾਹਨਾਂ ਦੇ ਮਾਲਕਾਂ ਲਈ ਹਰ ਸਾਲ ਫਿਟਨੈਸ ਟੈਸਟ ਫੀਸ ਹੁਣ ਜ਼ਿਆਦਾ ਖਰਚੀਲੀ ਹੋ ਜਾਵੇਗੀ। ਨਾਲ ਹੀ ਕਮਰਸ਼ੀਅਲ ਆਪਰੇਟਰ, ਖਾਸ ਕਰਕੇ ਪੁਰਾਣੇ ਟਰੱਕ ਜਾਂ ਵੱਡੇ ਵਾਹਨਾਂ ਦਾ ਇਸਤੇਮਾਲ ਕਰਨ ਵਾਲੇ, ਨਵੇਂ ਫੀਸ ਢਾਂਚੇ ਕਾਰਨ ਆਪਣੇ ਵਾਹਨਾਂ ਨੂੰ ਜਲਦੀ ਬਦਲਣ ਲਈ ਪ੍ਰੇਰਿਤ ਹੋਣਗੇ। ਇਸ ਨਾਲ ਉਹ ਨਵੇਂ, ਘੱਟ ਨਿਕਾਸੀ ਵਾਲੇ ਮਾਡਲ ਅਪਣਾ ਸਕਣਗੇ। ਸਰਕਾਰ ਨੇ ਦੇਸ਼ ਭਰ 'ਚ ਵਾਹਨਾਂ ਦੀ ਫਿਟਨੈਸ ਟੈਸਟ ਫੀਸ 'ਚ ਵੱਡਾ ਬਦਲਾਅ ਕੀਤਾ ਹੈ। ਸਰਕਾਰ ਨੇ ਦਸ ਸਾਲ ਤੋਂ ਪੁਰਾਣੇ ਸਾਰੇ ਪੈਸੇਂਜਰ ਤੇ ਕਮਰਸ਼ੀਅਲ ਵਾਹਨਾਂ ਤੇ ਨਵੇਂ ਤੇ ਜ਼ਿਆਦਾ ਫਿਟਨੈਸ ਫੀਸਾਂ ਲਾਗੂ ਕੀਤੀਆਂ ਹਨ। ਪਹਿਲਾਂ ਇਹ ਫੀਸਾਂ ਸਿਰਫ ਪੰਦਰਾਂ ਸਾਲ ਤੋਂ ਵੱਧ ਪੁਰਾਣੇ ਵਾਹਨਾਂ ਤੇ ਲਾਗੂ ਹੁੰਦੀਆਂ ਸਨ, ਪਰ ਹੁਣ ਇਹ ਤਿੰਨ ਗੁਣਾ ਤੱਕ ਵੱਧ ਗਈਆਂ ਹਨ। ਆਓ ਸ਼ੁਰੂਆਤ ਕਰ ਲੈਂਦੇ ਹਾਂ ਜੀ ਅਗਲੀ ਖਬਰ ਦੀ। ਹੁਣ ਅੱਠ ਘੰਟੇ ਪਹਿਲਾਂ ਖੁਦ ਤਿਆਰ ਹੋ ਜਾਵੇਗਾ ਰੇਲਵੇ ਦਾ ਪਹਿਲਾ ਰਿਜ਼ਰਵੇਸ਼ਨ ਚਾਰਟ। ਸਵੇਰੇ ਪੰਜ ਤੋਂ ਦੁਪਹਿਰ ਦੋ ਵਜੇ ਤੱਕ ਚੱਲਣ ਵਾਲੀਆਂ ਟ੍ਰੇਨਾਂ ਦਾ ਰਾਤ ਨੌਂ ਵਜੇ ਤੱਕ ਬਣ ਜਾਵੇਗਾ ਚਾਰਟ।
ਹਾਲਾਂਕਿ ਸਵੇਰੇ ਪੰਜ ਤੋਂ ਦੁਪਹਿਰ ਦੋ ਵਜੇ ਦੇ ਵਿਚਕਾਰ ਚੱਲਣ ਵਾਲੀਆਂ ਟ੍ਰੇਨਾਂ ਲਈ ਰਾਖਵਾਂਕਰਨ ਚਾਰਟ ਜਾਰੀ ਕਰਨ ਦਾ ਸਮਾਂ ਪੁਰਾਣੇ ਤਰੀਕੇ ਨਾਲ, ਭਾਵ ਰਾਤ ਨੌਂ ਵਜੇ ਤੱਕ ਹੀ ਰਹੇਗਾ। ਦੂਜਾ ਅਪਡੇਟ, ਰਾਖਵਾਂਕਰਨ ਚਾਰਟ ਜਾਰੀ ਕਰਨ ਦੇ ਸਮੇਂ ਵਿੱਚ ਕੋਈ ਬਦਲਾਅ ਨਹੀਂ ਕੀਤਾ ਗਿਆ ਹੈ। ਰੇਲਵੇ ਨੇ ਆਪਣੀ ਰਾਖਵਾਂਕਰਨ ਪ੍ਰਣਾਲੀ ਨੂੰ ਆਸਾਨ ਅਤੇ ਸਮਾਂ-ਬੱਧ ਬਣਾਉਣ ਲਈ ਰਾਖਵਾਂਕਰਨ ਚਾਰਟ ਤਿਆਰ ਕਰਨ ਦੀ ਪ੍ਰਕਿਰਿਆ ਵਿੱਚ ਅਹਿਮ ਬਦਲਾਅ ਕੀਤੇ ਹਨ। ਰੇਲਵੇ ਬੋਰਡ ਦੇ ਡਾਇਰੈਕਟਰ ਪ੍ਰਵੀਨ ਕੁਮਾਰ ਨੇ ਸਾਰੇ ਜ਼ੋਨਲ ਰੇਲਵੇ ਨੂੰ ਅਠਾਰਾਂ ਨਵੰਬਰ ਨੂੰ ਜਾਰੀ ਕੀਤੇ ਨਿਰਦੇਸ਼ ਵਿੱਚ ਕਿਹਾ ਹੈ ਕਿ ਜੇਕਰ ਕੋਈ ਟ੍ਰੇਨ ਦੇ ਚੱਲਣ ਦੇ ਨਿਰਧਾਰਿਤ ਸਮੇਂ ਤੋਂ ਘੱਟੋ-ਘੱਟ ਅੱਠ ਘੰਟੇ ਪਹਿਲਾਂ ਰਾਖਵਾਂਕਰਨ ਚਾਰਟ ਤਿਆਰ ਨਹੀਂ ਕਰਦਾ, ਤਾਂ ਸਿਸਟਮ ਆਪਣੇ ਆਪ ਇਸ ਨੂੰ ਆਖਰੀ ਰੂਪ ਦੇ ਦੇਵੇਗਾ। ਸ਼ੁਰੂਆਤ ਕਰ ਲੈਂਦੇ ਹਾਂ ਜੀ ਅਗਲੀ ਖਬਰ ਦੀ। ਪੰਜਾਬ ਤੇ ਹਰਿਆਣਾ ਨੂੰ ਹਾਈ ਕੋਰਟ ਤੋਂ ਪਈਆਂ ਝਾੜਾਂ, ਖੁਰਾਕ ਸੁਰੱਖਿਆ ਮਾਪਦੰਡਾਂ ਦੀ ਬਦਹਾਲੀ ਬਾਰੇ ਦੋ ਮਹੀਨਿਆਂ 'ਚ ਫੈਸਲਾ ਕਰਨ ਦੀ ਦਿੱਤੀ ਹਦਾਇਤ। ਪਟੀਸ਼ਨ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਪੰਜਾਬ ਤੇ ਹਰਿਆਣਾ ਵਿੱਚ ਖੁਰਾਕ ਸੁਰੱਖਿਆ ਤੇ ਮਾਪਦੰਡ ਕਾਨੂੰਨ ਦੀ ਪਾਲਣਾ ਮਜ਼ਬੂਤੀ ਨਾਲ ਨਹੀਂ ਹੋਈ। ਛੋਟੇ ਨਿਰਮਾਤਾ, ਫੇਰੀ ਵਾਲੇ, ਮੋਬਾਈਲ ਵਿਕਰੇਤਾ ਤੇ ਰੇਹੜੀ ਪਟਰੀ ਵਾਲੇ ਕਾਰੋਬਾਰੀਆਂ ਦੇ ਰਜਿਸਟ੍ਰੇਸ਼ਨ, ਨਿਰੀਖਣ, ਸੈਂਪਲਿੰਗ, ਟੈਸਟਿੰਗ ਤੇ ਮੁਕੱਦਮੇ ਦੀ ਪ੍ਰਕਿਰਿਆ ਨਾ ਸਿਰਫ ਅਧੂਰੀ ਹੈ, ਸਗੋਂ ਦੋਵਾਂ ਸੂਬਿਆਂ ਵਿੱਚ ਇਸ ਵਿੱਚ ਇੱਕ ਇਕਰੂਪਤਾ ਤੇ ਸਖਤੀ ਦੀ ਘਾਟ ਹੈ। ਸ਼ੁਰੂਆਤ ਕਰ ਲੈਂਦੇ ਹਾਂ ਜੀ ਅਗਲੀ ਖਬਰ ਦੀ। ਵਿਜੀਲੈਂਸ ਨੇ ਐਸਡੀਐਮ ਬਟਾਲਾ ਨੂੰ ਕੀਤਾ ਗ੍ਰਿਫਤਾਰ, ਕੀਤੀ ਚੌਦਾਂ ਲੱਖ ਰੁਪਏ ਦੀ ਬੇਹਿਸਾਬੀ ਵਸੂਲੀ। ਵਿਜੀਲੈਂਸ ਅਧਿਕਾਰੀਆਂ ਨੇ ਦੱਸਿਆ ਕਿ ਐਸਡੀਐਮ ਕਮ ਕਮਿਸ਼ਨਰ ਬਟਾਲਾ ਬਿਕਰਮਜੀਤ ਸਿੰਘ ਪਾਂਥੇ ਨੂੰ ਦੋ ਸਰਕਾਰੀ ਗਵਾਹਾਂ ਦੀ ਹਾਜ਼ਰੀ ਵਿੱਚ ਪੰਜਾਹ ਹਜ਼ਾਰ ਰੁਪਏ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਗ੍ਰਿਫਤਾਰ ਕਰ ਲਿਆ। ਮੁਲਜ਼ਮ ਦੀ ਹੋਰ ਤਲਾਸ਼ੀ ਲੈਣ ਤੇ ਸਾਢੇ ਤੇਰਾਂ ਲੱਖ ਰੁਪਏ ਦੀ ਬੇਹਿਸਾਬੀ ਰਕਮ ਵੀ ਬਰਾਮਦ ਕੀਤੀ ਗਈ ਹੈ। ਸੋ ਇਹ ਸਨ ਜੀ ਅੱਜ ਸਵੇਰ ਤੱਕ ਦੀਆਂ ਤਾਜ਼ਾ ਖਬਰਾਂ।